ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਹਨਾ, ਜਿਹਦਾ ਕਿ ਆਪਾਂ ਗਲਾ ਕੱਟਣਾ ਹੈਗਾ 4 ਇੰਚ front ਤੇ 3 ਇੰਚ ਬੈਕ ਵਾਲਾ ਹਨਾ। ਉਹਦਾ ਆਪਾਂ ਤੀਰਾ ਕਿੰਨਾ ਰੱਖਣਾ, ਮੋਢਾ ਕਿੰਨਾ ਰੱਖਣਾ, 20, 19, 20, 18 ਐਂਡ 21 ਕਮੀਜ਼ ਦੀਆਂ ਇਹ ਕਾਟਾਂ ਨੇ ਹਨਾ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਤੇ ਇਹ ਵੀਡੀਓ ਸਪੈਸ਼ਲ ਆਨਲਾਈਨ ਕਲਾਸ ਜਿਹੜੀ ਆਪਾਂ ਲਾਉਣੇ ਆ ਭੈਣਾਂ ਲਈ, ਉਹਨਾਂ ਦੀ ਹੈ। ਇਹਦੇ ਵਿੱਚ ਮੈਂ ਬਹੁਤ ਕੁਝ ਨਵਾਂ ਦੱਸਿਆ ਹਨਾ। ਜਿਹੜੀਆਂ ਵੀ ਭੈਣਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਦਾ ਤੀਰਾ ਡਿੱਗਦਾ ਰਹਿੰਦਾ ਜਾਂ ਮੋਢੇ ਦੇ ਵਿੱਚ ਬਲ ਪੈਂਦੇ ਆ, ਉਹਨਾਂ ਲਈ ਇਹ ਬਹੁਤ ਹੀ ਸਪੈਸ਼ਲ ਵੀਡੀਓ ਆ। ਤੇ ਤੁਸੀਂ ਇਹ ਵੀਡੀਓ ਨੂੰ ਦੇਖੋ, ਦੇਖ ਕੇ ਮੈਨੂੰ ਕਮੈਂਟ ਕਰੋ। ਤੇ ਆਪਣੀ ਆਨਲਾਈਨ ਕਲਾਸ ਸਟਾਰਟ ਆ ਜੀ, ਦੁਬਾਰੇ ਆਪਣੀ ਚੱਲ ਰਹੀ ਹੈ ਕਲਾਸ। ਇਹ ਆਪਣੀ ਚੱਲੂਗੀ 15 ਤਰੀਕ ਤੋਂ। ਜਿਹੜੀਆਂ ਵੀ ਭੈਣਾਂ ਨੇ ਹਨਾ ਸਟਿਚਿੰਗ ਸਿੱਖਣੀ ਹੈ, 1000 ਰੁਪਏ ਫੀਸ ਆਪਣੀ, ਤੁਸੀਂ ਸਟਿਚਿੰਗ ਸਿੱਖ ਸਕਦੇ ਹੋ। ਤੇ ਬਾਕੀ ਤੁਸੀਂ ਵੀਡੀਓ ਦੇਖੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਤੁਹਾਨੂੰ ਮੇਰੇ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹਨਾ। ਤੇ ਬਾਕੀ ਦੇਖੋ ਗਰਮੀ ਬਹੁਤ ਹੈ, ਵੀਡੀਓ ਬਣਾਉਣ ਤੇ ਮਿਹਨਤ ਲੱਗਦੀ ਹੈ ਭੈਣਾਂ ਦਾ ਹਨਾ, ਜਿਹੜੀਆਂ ਇੰਨੀ ਸਪੋਰਟ ਕਰ ਰਹੇ ਹੋ ਤੁਸੀਂ ਮੇਰੀ। ਬਾਕੀ ਤੁਸੀਂ ਕੁਝ ਵੀ ਪੁੱਛਣਾ ਹੁੰਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਫੋਨ ਕਰ ਸਕਦੇ ਹੋ, ਕਿਉਂਕਿ ਹੁਣ ਕਈ ਵਾਰ ਇਦਾਂ ਹੁੰਦਾ ਕਿ ਥੋੜਾ ਜਿਹਾ ਬਿਜ਼ੀ ਹੁੰਦੇ ਆ। ਤੇ ਜਿਵੇਂ ਕਿ ਹੁਣ ਰੱਖੜੀ ਚੱਲ ਰਹੀ ਸੀ, ਉਹਦੇ ਕਰਕੇ ਮੈਂ ਬਿਜ਼ੀ ਸੀ, ਬਟ ਹੁਣ ਆਪਾਂ ਫੇਰ ਐਕਟਿਵ ਹੋ ਰਹੇ ਹਾਂ ਫਿਰ ਤੋਂ, ਕੱਲ ਤੋਂ ਆਪਾਂ ਫੇਰ। ਅੱਜ ਆਪਾਂ ਬਹੁਤ ਘੈਂਟ ਸੂਟ ਦੀ cutting ਕਰਨ ਲੱਗੇ ਹਾਂ। ਪਹਿਲਾਂ ਆਪਾਂ ਆਪਣਾ ਨਾਪ ਨੋਟ ਕਰ ਲਈਏ, ਜਿਵੇਂ ਕਿ ਆਪਣੀ ਕਮੀਜ਼ ਦੀ ਲੈਂਥ, ਇਹ ਤਾਂ ਵੈਸੇ ਮੈਂ ਲਾ ਚੁੱਕੀ ਹਾਂ, ਲੈਂਥ ਦਾ ਕੀ ਲੋੜ ਹੈ ਹਨਾ। ਜਿਵੇਂ ਕਿ ਆਪਣਾ ਬ੍ਰੈਸਟ ਹੈਗੀ ਆ 20 ਇੰਚ ਹਨਾ, ਤੇ ਕਮਰ ਹੈਗੀ ਆ 18 ਇੰਚ ਤੇ ਹਿੱਪ ਹੈਗੀ ਆ 21 ਇੰਚ, ਠੀਕ ਹੈ। ਤੁਸੀਂ ਕਹੋਗੇ ਵੀ ਇਹ ਪਹਿਲਾਂ ਵੀ ਆਪਾਂ ਨਾਪ ਪਾਇਆ ਤਾਂ ਇਹਦੇ 'ਚ ਫਰਕ ਕੀ ਹੈ? ਇਹਦੇ ਵਿੱਚ ਫਰਕ ਹੈਗਾ ਜੀ, ਇਹਨਾਂ ਦਾ front ਵਾਲਾ ਗਲਾ ਹੈਗਾ, ਇੱਥੇ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਗਲਾ ਹੈਗਾ front ਵਾਲਾ 4 ਇੰਚ ਤੇ ਬੈਕ ਵਾਲਾ ਹੈਗਾ, ਇੱਥੇ ਮੈਨੂੰ ਇੰਗਲਿਸ਼ ਆਉਂਦੀ ਹੈ, ਉਹ ਵੀ 3.5 ਜਾਂ 4, 4 ਹੀ ਰੱਖੋ, ਚਲੋ 4 ਇੰਚ, 4 ਇੰਚ ਬਹੁਤ ਹੋਗਾ, 4 ਇੰਚ। Front ਵਾਲਾ ਵੀ 4 ਆ, ਬੈਕ ਵਾਲਾ ਵੀ 4 ਆ, ਕੋਈ ਬੋਟ ਸ਼ੇਪ ਨਹੀਂ ਹੈਗੀ ਉਹਦੇ ਵਿੱਚ, ਨਾਰਮਲ ਗੋਲ ਸ਼ੇਪ ਵਾਲਾ ਗਲਾ 4 ਇੰਚ। ਹੁਣ ਇਹਦਾ ਆਪਾਂ ਤੀਰਾ ਕਿੰਨਾ ਰੱਖਣਾ, ਠੀਕ ਹੈ। ਜਿਵੇਂ ਕਿ 20 ਇੰਚ ਬ੍ਰੈਸਟ, 18 ਕਮਰ, ਹਿੱਪ 21, ਇਹ ਨਾਪ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ 5.5 ਗਲੇ ਵਾਲੀ, ਤੇ ਇਹ ਮੈਂ ਤੁਹਾਨੂੰ ਦੱਸਣ ਲੱਗੀ ਆ 4 ਗਲਾ front ਵਾਲਾ ਤੇ 4 ਗਲਾ ਬੈਕ ਵਾਲਾ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਜਿਹੜਾ ਆਪਣਾ ਮੇਨ ਪ੍ਰੋਸੈਸ ਹੁੰਦਾ ਉਹ ਆਪਾਂ ਕਰਨਾ ਹੁੰਦਾ front ਵਾਲੇ ਪੱਲੇ ਦੀ ਕਟਾਈ, ਠੀਕ ਹੈ। ਜਿੰਨਾ ਕੁ ਆਪਾਂ ਨੂੰ ਲੱਗੇ ਵੀ ਹਾਂ ਇੰਨਾ ਕੁ ਬਹੁਤ ਹੁੰਦਾ। ਇਹਦੇ 'ਚ ਆਪਾਂ ਕੀ ਕਰਨਾ ਜੀ, ਹੁਣ ਤੁਸੀਂ ਇਹ ਦੇਖੋ ਵੀ ਬੈਕ ਵਾਲਾ ਗਲਾ ਜਿਹੜਾ, ਹੁਣ ਪਹਿਲਾਂ ਮੈਂ ਗਲੇ ਦੀ ਸ਼ੇਪ ਬਣਾਉਣੀ ਹੈ। 2.5 ਇੰਚ ਹੈਗੀ ਗਲੇ ਦੀ ਚੌੜਾਈ, ਠੀਕ ਹੈ, ਤੇ 4 ਇੰਚ ਹੈਗੀ ਹੈ ਗਲੇ ਦੀ, 4.5 ਇੰਚ ਹੈਗੀ ਗਲੇ ਦੀ ਲੰਬਾਈ।
ਆ ਦੇਖੋ, ਆਹ ਹੋ ਗਿਆ ਬੈਕ ਤੇ ਫਰੰਟ, ਠੀਕ ਹੈ। ਹੁਣ ਆਹ ਵਾਲੀ ਚੀਜ਼ ਹੈ ਜਿਹੜੀ ਆਪਾਂ ਨੂੰ ਇੱਥੋਂ ਆਪਾਂ ਕਿੰਨੀ ਰੱਖਣੀ ਹੈ, ਤੀਰਾ ਆਪਾਂ ਕਿੰਨਾ ਕੱਢਣਾ, ਮੇਨ ਚੀਜ਼ ਤੁਸੀਂ ਦੇਖੋ ਵੀ ਆਪਾਂ ਜਿਹੜਾ ਇਹ ਤੀਰਾ ਆਪਾਂ ਕਿੰਨਾ ਕੱਢਣਾ। ਹੁਣ ਇਹਨਾਂ ਦਾ ਤੀਰਾ ਜੇ ਤਾਂ ਹੁਣ ਹੁੰਦਾ ਮੂਹਰੋਂ 6 ਇੰਚ ਤੇ ਮਗਰਲਾ 5.5 ਇੰਚ, ਤਾਂ ਆਪਾਂ ਲੈਣਾ ਸੀ ਇਹਨਾਂ ਦਾ ਗਲਾ ਤੀਰਾ ਸੌਰੀ 6.5 ਇੰਚ ਹੀ, ਕਿਉਂਕਿ ਇਹ ਤਾਂ ਉਹਨਾਂ ਦਾ ਨਾਪ ਹੀ ਨਹੀਂ ਹੈਗਾ। ਉਹਨਾਂ ਨੇ ਗਲੇ ਚੇਂਜ ਕਰਤੇ, ਆਪਣੇ ਨਾਪ ਸੇਮ ਇਹੀ ਆ, ਸੌਰੀ ਗਲੇ ਉਹਨਾਂ ਨੇ ਗਲੇ ਦੀ ਸ਼ੇਪ ਚੇਂਜ ਕਰਤੀ। ਹੁਣ ਆਪਾਂ ਲਾਵਾਂਗੇ ਜੀ ਇਹਨਾਂ ਦਾ ਇੱਥੋਂ। ਹੁਣ ਤੁਸੀਂ ਮੈਂ ਇਸ ਨੂੰ ਸ਼ੇਪ ਦੇ ਕੇ ਦਿਖਾਉਣੀ ਆ, ਫਿਰ ਤੁਸੀਂ ਧਿਆਨ ਨਾਲ ਦੇਖੋ। ਇੱਥੋਂ ਆਪਾਂ ਲਾਵਾਂਗੇ ਇਹਨਾਂ ਦਾ 7.5 ਇੰਚ, 1 ਇੰਚ ਵਧਾ ਕੇ। ਜੇ ਤਾਂ ਇੱਦਾਂ ਆਪਾਂ ਬੋਟ ਸੌਰੀ ਕਾਲਰ ਵਗੈਰਾ ਲਾਉਣਾ ਹੁੰਦਾ ਜਾਂ ਬੈਨ ਲਾਉਣਾ ਹੁੰਦਾ, ਫਿਰ ਤਾਂ ਆਪਾਂ ਲਾਉਂਦੇ 8 ਇੰਚ। ਤਾਂ ਹੁਣ ਜਿੰਨਾ ਇਹਦਾ ਨਾਪ ਸੀ, ਨਾਪ ਆ ਰਿਹਾ ਇਹਨਾਂ ਦਾ 6.5 ਇੰਚ ਆਪਾਂ ਰੱਖਣਾ ਸੀਗਾ ਜੇ 5.5 ਇੰਚ ਗਲਾ ਹੁੰਦਾ ਤਾਂ। ਤੇ ਹੁਣ ਮੈਂ ਲੈਤਾ ਇਹ 7.5 ਇੰਚ, ਠੀਕ ਹੈ। ਉੱਪਰੋਂ 7.5 ਲੈਤਾ ਚੌੜਾਈ ਤੀਰੇ ਦੀ ਤੇ ਨੀਚੇ ਨੂੰ 7 ਹੀ ਲੈਤੀ। ਹੁਣ ਇਹਦੇ 'ਚ ਫਰਕ ਕੀ ਹੈ ਮੈਂ ਤੁਹਾਨੂੰ ਉਹ ਦੱਸਣ ਲੱਗੀ ਹਾਂ, ਅੱਗੇ ਦੇਖੀ ਜਾਇਓ। ਇੱਥੋਂ ਆਪਾਂ ਲੈਤਾ 7.5 ਇੰਚ। ਹੁਣ ਰਹੀ ਗੱਲ ਸਾਹਮਣੇ ਦੀ, ਠੀਕ ਹੈ, ਸਾਹਮਣਾ ਵੀ ਇਹਨਾਂ ਦਾ ਵੱਧ ਜਾਊਗਾ। ਉਹ ਕਿਉਂ ਵੱਧ ਜਾਊਗਾ ਉਹ ਮੈਂ ਤੁਹਾਨੂੰ ਦੱਸਾਂ। ਇੱਥੋਂ ਆਪਾਂ ਲੈਤਾ 7.5 ਤੇ ਇੱਥੋਂ ਲਾਵਾਂਗੇ ਜੀ ਆਪਾਂ 7 ਇੰਚ, ਠੀਕ ਹੈ। ਇਹਨੂੰ ਆਪਾਂ ਇਦਾਂ ਕਰਕੇ ਮਿਲਾ ਦੇਵਾਂਗੇ, ਠੀਕ ਹੈ। ਬ੍ਰੈਸਟ ਉਹਨਾਂ ਦੀ ਹੈਗੀ ਆ 20 ਇੰਚ, ਨਾਪ ਲਾ ਲਿਆ ਆਪਾਂ ਇੱਥੇ। ਐਦਾਂ ਕਰਕੇ ਇਹਦੀ ਆਪਾਂ ਐ ਕਰਕੇ ਕਾਟ ਪਾ ਦੇਵਾਂਗੇ ਤੇ ਫਰੰਟ ਵਾਲੇ ਪੱਲੇ ਦੀ ਕਾਟ ਪਾ ਦੇਵਾਂਗੇ। ਹੁਣ ਇਹਨਾਂ ਦਾ ਜਿਹੜਾ ਸਾਹਮਣਾ, ਜੇ ਤਾਂ ਆਪਾਂ ਗਲਾ ਡੀਪ ਹੈ, ਠੀਕ ਹੈ, ਤਾਂ ਉਹਨਾਂ ਦਾ ਸਾਹਮਣਾ ਘਟੀ ਜਾਊਗਾ ਫਰੰਟ ਵਾਲੇ ਪੱਲੇ ਦਾ। ਜੇ ਉਹਨਾਂ ਦਾ ਗਲਾ ਛੋਟਾ ਹੈਗਾ, ਆਹ ਵਾਲੀ ਚੀਜ਼ ਨੂੰ ਉੱਪਰ ਨੂੰ ਜਾ ਰਿਹਾ, ਤਾਂ ਉਹਨਾਂ ਦਾ ਸਾਹਮਣਾ ਵਧੀ ਜਾਊਗਾ। ਇਹਦਾ ਪਹਿਲਾਂ ਇਹਨਾਂ ਦਾ ਸਾਹਮਣਾ ਆਪਾਂ ਰੱਖਣਾ ਸੀ 13 ਇੰਚ, ਹੁਣ ਇਹਦਾ ਸਾਹਮਣਾ ਰਹੂਗਾ ਜੀ 7.25, ਮਤਲਬ ਕਿ 14.25 ਇੰਚ ਤਿਆਰ ਰਹੂਗਾ ਸਾਹਮਣਾ, ਠੀਕ ਹੈ। ਇਹਨਾਂ ਦਾ ਆਹ ਵਾਲਾ ਨਾਪ ਆਊਗਾ ਤੇ ਇਹ ਬਹੁਤ ਹੀ ਅਲੱਗ ਤਰੀਕੇ ਦਾ ਨਾਪ ਆ। ਇਹਨਾਂ ਦੀ ਜਿਹੜੀ ਬ੍ਰੈਸਟ ਉਹ ਬਹੁਤ ਜ਼ਿਆਦਾ ਹੈਵੀ ਆ ਤੇ ਪਲੇਟ ਆਪਾਂ ਰੱਖਾਂਗੇ ਇਹਨਾਂ ਦੀ 11.5 ਦੇ ਉੱਪਰ, 11.5 ਤੇ ਚੌੜਾਈ ਉਹੀ ਸੇਮ ਪ੍ਰੋਸੈਸ 3.5 ਤੇ ਲੰਬਾਈ ਵੀ 7 7 ਹੀ ਰੱਖਾਂਗੇ। ਤੇ ਜਿਹੜੀ ਇੱਕ ਤਾਂ ਮੇਰੇ ਚਾਕ ਨਹੀਂ ਚੱਲ ਰਹੇ, ਪਤਾ ਨਹੀਂ ਉਹਨਾਂ ਨੂੰ ਕੀ ਹੋਇਆ। ਤੇ ਆਹ ਵਾਲੀ ਹੈ ਜਿਹੜੀ ਇੱਥੋਂ, ਠੀਕ ਹੈ, ਇੱਥੋਂ ਜਿਵੇਂ ਆਹ ਦੇਖੋ, ਜਿਵੇਂ ਕਿ ਹੁਣ ਆਪਣਾ ਆਹ ਹੈਗਾ, ਮੈਂ ਪੈਨ ਨਾਲ ਨਿਸ਼ਾਨ ਲਾਵਾਂ, ਆਹ ਦੇਖੋ, ਹੁਣ ਮੈਨੂੰ ਦੇਖਣਾ ਪਊ ਉੱਧਰ ਦੀ ਆ ਕੇ ਵੀ ਦਿਖ ਰਿਹਾ ਕਿ ਨਹੀਂ ਦਿਖ ਰਿਹਾ। ਪੈਨ ਨਾਲੇ ਜ਼ਿਆਦਾ ਦਿਖ ਰਿਹਾ। ਹੁਣ ਮੈਂ ਕੱਟ ਨਹੀਂ ਪਾਉਂਗੀ। ਆਹ ਦੇਖੋ, ਆਹ ਆਪਣੇ ਇੱਥੇ ਪਲੇਟਾਂ ਦੇ ਨਿਸ਼ਾਨ ਆ ਗਏ ਸੀਗੇ। ਹੁਣ ਕੀ ਦੱਸਾਂ ਤੁਹਾਨੂੰ ਮੈਂ, ਆਹ ਦੇਖੋ, ਆਹ ਇੱਥੋਂ ਆਪਾਂ ਪਲੇਟ ਤੋਂ, ਲੰਮੀ ਪਲੇਟ ਤੋਂ ਆਪਾਂ ਇੰਚੀ ਟੇਪ ਰੱਖਣਾ ਜੀ। ਆਹ ਆਪਣਾ ਆ ਰਿਹਾ ਸੀ ਖੂੰਜਾ, ਠੀਕ ਹੈ, ਆਹ ਖੂੰਜਾ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ ਹੋਣਾ। ਖੂੰਜੇ ਤੋਂ ਇੰਨਾ ਕੁ ਪਰੇ ਕਰਕੇ, ਮਤਲਬ ਕਿ ਇੰਨਾ ਕੁ ਜਿੰਨਾ ਕੁ ਕਿ ਆਪਣਾ ਕੱਪੜਾ ਪਲੇਟ ਦੇ ਵਿੱਚ ਆ ਜੇ, ਇਹਨੇ ਇਕੱਠਾ ਹੋ ਕੇ ਖੂੰਜੇ 'ਚ ਹੀ ਆ ਜਾਣਾ ਹੁੰਦਾ। ਇਹਨਾਂ ਦੀ ਜਿਹੜੀ ਪਲੇਟ ਦਾ ਇੱਥੋਂ ਆਪਾਂ ਗੈਪ ਆ ਉਹ ਆਪਾਂ ਦੇਵਾਂਗੇ ਇੱਥੋਂ 2.5 ਇੰਚ ਤਿਆਰ, ਕਿਉਂ 2.5 ਇੰਚ ਕਿਉਂ ਦੇਵਾਂਗੇ? ਕਿਉਂਕਿ ਇਹਨਾਂ ਨੇ ਜ਼ਿਆਦਾ ਤਿੱਖੀ ਫਿਟਿੰਗ ਨਹੀਂ ਕਰਨੀ ਹੈਗੀ, ਠੀਕ ਆ। ਇਹਨਾਂ ਨੇ ਤਿੱਖੀ ਫਿਟਿੰਗ ਨਹੀਂ ਕਰਨੀ, ਤਾਂ ਕਰਕੇ ਆਪਾਂ 2.5 ਦੇਵਾਂਗੇ। ਤੇ ਆਹ ਵਾਲੀ ਪਲੇਟ ਆਪਾਂ ਦੇਵਾਂਗੇ ਜੀ ਇੱਥੋਂ 1.5 ਇੰਚ ਤਿਆਰ। ਹਾਂਜੀ, ਆ ਦੇਖੋ ਜਿਹੜੀ ਆਹ ਪਲੇਟ ਹੁੰਦੀ ਹੈ, ਇਹ ਤੋਂ ਆਪਾਂ ਜੇ ਤਾਂ ਆਪਾਂ ਫਿਟਿੰਗ ਪੂਰੀ ਮਸਤ ਬਣਾਉਣੀ ਹੈ, ਮਤਲਬ ਕਿ ਤਿੱਖੀ ਤਿੱਖੀ ਬਣਾਉਣੀ ਹੈ, ਠੀਕ ਆ, ਫਿਰ ਤਾਂ ਆਪਾਂ ਪਲੇਟਾਂ ਦਾ ਜਿਹੜਾ ਗੈਪ ਆ ਉਹ ਘਟਾ ਦੇਵਾਂਗੇ, ਉੱਪਰਲੀ ਦਾ ਵੀ ਤੇ ਨੀਚੇ ਵਾਲੀ ਦਾ ਵੀ। ਜੇ ਉਹਨਾਂ ਨੇ ਕਿਹਾ ਵੀ ਨਹੀਂ ਸਾਨੂੰ ਜ਼ਿਆਦਾ ਅੱਖਾਂ ਨੂੰ ਖਿੱਚਵੀਂ ਫਿਟਿੰਗ ਨਹੀਂ ਚਾਹੀਦੀ, ਤਾਂ ਆਪਾਂ ਆਹ ਪਲੇਟ ਦਾ ਆਪਾਂ ਗੈਪ ਜ਼ਿਆਦਾ ਦੇ ਦੇਵਾਂਗੇ ਤੇ ਇਹਦਾ ਆਪਾਂ ਜੇ ਮੰਨ ਲਾ ਇਹਦਾ 2.5 ਆ ਤੇ ਇਹਦਾ ਆਪਾਂ 2 ਦੇ ਦੇਵਾਂਗੇ। ਕੋਈ ਇਹਦਾ ਕੋਈ ਪਲੇਟਾਂ ਦਾ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ। ਤੇ ਜੇ ਇਹਦਾ ਆਪਾਂ 2 ਦਿੱਤਾ ਤਾਂ ਇਹਦਾ ਆਪਾਂ 1.5 ਦੇ ਦੇਵਾਂਗੇ। ਇਹਦਾ ਐਡਾ ਕੋਈ ਜ਼ਿਆਦਾ ਇਸ਼ੂ ਨਹੀਂ ਹੁੰਦਾ ਪਲੇਟਾਂ ਦਾ, ਬਸ ਇੰਨਾ ਕੁ ਹੁੰਦਾ ਵੀ ਜਿਹੜੀਆਂ ਲੰਮੀਆਂ ਪਲੇਟਾਂ ਨੇ ਉਹ ਆਪਾਂ ਨੂੰ ਪਤਾ ਲੱਗ ਜੇ ਵੀ ਉਹ ਆਪਾਂ ਧਿਆਨ ਨਾਲ ਲੈ ਲਈਏ ਪਲੇਟਾਂ ਕਿੱਥੋਂ ਲੈਣੀਆਂ ਨੇ। ਤੇ ਜਿਹੜੀਆਂ ਇਹ ਸਰੀਰ ਇਹਦੀ ਆਪਾਂ ਜਿਹੜੀ ਸਾਈਡ ਸੀ ਨਾ ਉਹ ਆਪਾਂ ਲਾਵਾਂਗੇ ਜੀ 15.5 ਇੰਚ ਤਿਆਰ। ਤੇ ਮੇਰੇ ਕਸਟਮਰ ਦੀ ਹਿੱਪ ਹੈਗੀ ਆ 21 ਇੰਚ ਤਿਆਰ, ਸਵਾ ਕੁ ਦਾ ਸਾਢੇ ਕੁ ਵੀਹ ਹੋਣੀ ਆ, ਬਹੁਤ ਆ ਬਸ। ਇਹ ਕਸਟਮਰ ਮੇਰਾ ਘਰ ਦਾ ਹੀ ਹੈ। 16 17 ਹੈ, ਕਿੰਨੀ ਸੀ ਉਹਦੀ ਕਮਰ ਮੈਨੂੰ ਤਾਂ ਯਾਦ ਵੀ ਨਹੀਂ। ਕਮਰ ਉਹਦੀ ਹੈਗੀ 18 ਇੰਚ ਤਿਆਰ ਤੇ ਮੈਂ ਲਾਈ ਹੈ 17 ਇੰਚ ਤਿਆਰ। ਕੋਈ ਨਹੀਂ, ਆਹ ਫਿਟਿੰਗ ਵਾਲੇ ਨਿਸ਼ਾਨ ਤਾਂ ਆਪਾਂ ਬਾਅਦ ਚ ਵੀ ਲਾ ਲੈਣੇ ਹੁੰਦੇ ਆ। ਤੁਸੀਂ ਦੇਖਿਓ ਇਹਦੀ ਫਿਟਿੰਗ ਕਿੱਦਾਂ ਆਉਂਦੀ ਆ। ਮੈਂ ਤੁਹਾਨੂੰ ਇਹਦੀ ਕਾਟ ਪਾ ਲਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਹੋਰ ਦੱਸਣ ਲੱਗੀ ਆ। ਹੁਣ ਤੁਸੀਂ ਇਹ ਦੇਖੋ ਵੀ ਜੇ ਆਹ ਵਾਲੀ ਚੀਜ਼ ਘੱਟ ਹੈ, ਆਹ ਵਾਲੀ ਚੀਜ਼ ਦਾ ਗੈਪ ਇੰਨਾ ਕੀ ਰਹੂਗਾ, ਤਾਂ ਫਿਰ ਆਪਾਂ ਨੂੰ ਜਿਹੜੇ ਆਪਣੇ ਆ ਮੋਢੇ ਹੁੰਦੇ ਆ ਜਾਂ ਆਪਣਾ ਲੇਡੀ ਸਰੀਰ ਹੁੰਦਾ ਹਨਾ, ਤਾਂ ਉਹ ਵਾਲੀ ਚੀਜ਼ ਨੂੰ ਆਪਾਂ ਨੂੰ ਫੈਲਣ ਨੂੰ ਵੀ ਜਗ੍ਹਾ ਹੋਣੀ ਚਾਹੀਦੀ ਨਾ ਖੁੱਲ੍ਹੀ ਡੁੱਲੀ, ਬੰਦਾ ਕੰਮ ਵੀ ਕਰਦਾ। ਪਲੇਟਾਂ ਦੇ ਨਿਸ਼ਾਨ ਆਪਾਂ ਲਾ ਚੁੱਕੇ ਹਾਂ।